ਕੋਈ ਝਗੜਾ ਕਿਸੇ ਕੋਲ ਆਪਣੇ ਕੋਲ ਚਾਹੀਦਾ ਸਮਾਨ ਵੀ ਉਹਨੂੰ ਦੇਣਾ ਵਾ, ਨਹੀਂ ਤਾਂ ਉਹ ਮਰ ਜੂਗਾ ਬੰਦਾ ਮਾਰ ਕੇ। ਤੇ ਜਿਹੜੇ ਅਸੀਂ ਫੜਾਉਣ ਵਾਲੇ ਆ, ਸਾਡੀ ਇਹ ਕਮਜ਼ੋਰੀ ਆ ਵੀ ਅਗਲੇ ਦਿਨ ਅਸੀਂ ਦਰੀਆਂ ਵਿਛਾ ਕੇ ਬੈਠੇ ਹੋਣਾ ਵਾ ਵੀ ਇਹਨਾਂ ਕੁੱਟ ਕੁੱਟ ਮਾਰਤਾ। ਇਹ ਅਸੀਂ ਝੱਟ ਅਸੀਂ ਵੀ ਫਿਰ ਜਾਂਦੇ ਹਾਂ ਮੁੜ ਕੇ। ਸੋ ਇਹ ਕਰਕੇ ਨਾ ਤੇ ਇਹਦਾ ਕੋਈ ਹੱਲ ਇਹ ਆ ਵੀ ਅਸੀਂ ਤੁਹਾਨੂੰ ਫੜਾਈਏ ਤੇ ਤੁਸੀਂ ਉਹਦੇ ਚਪੇੜਾਂ ਚਾਰ ਮਾਰੋ ਤੇ ਤੁਸੀਂ ਆਪਣੇ ਕੋਲ ਨਸ਼ੇ ਦਾ ਪ੍ਰਬੰਧ ਕਰੋ, ਇਹ ਵੀ ਹੱਲ ਨਹੀਂ। ਸਰ, ਉਹਨਾਂ ਦੀ ਦੂਜੀ ਗੱਲ ਆ ਵੀ ਉਹਨਾਂ ਦੀ ਮਜਬੂਰੀ
ਹੋ ਜਾਂਦੀ ਹੈ।
ਨਸ਼ੇ ਵਾਲੇ ਗੁੰਡਾਗਰਦੀ
ਲੋਕੀ ਡਰਦੇ ਨਹੀਂ ਕਰਾਉਂਦੇ ਵੀ।
ਮੈਂ ਤੁਹਾਨੂੰ ਤਾਂ ਦੇਖੋ, ਮੈਂ ਨਹੀਂ ਕਹਿੰਦਾ ਤੁਸੀਂ ਓਪਨ ਹੋਵੋ, ਮੈਂ ਤਾਂ ਕਹਿੰਦਾ ਨਹੀਂ ਤੁਹਾਨੂੰ
ਚੱਲੀ ਵੀ ਜਨਰਲ ਗੱਲ ਕਰਨੀ, ਨਸ਼ੇ ਬਾਰੇ ਨਹੀਂ ਗੱਲ ਕਰਨੀ।
ਨਹੀਂ ਕਰੋ ਜਨਰਲ।
ਨਹੀਂ, ਮੈਂ ਬੜੀ ਵਧੀਆ ਗੱਲ ਕੀਤੀ। ਜੜ੍ਹ ਜਿਹੜੀ ਆ ਸਾਰੀਆਂ ਪ੍ਰੋਬਲਮਾਂ ਦੀ ਨਸ਼ੇ ਤੋਂ ਸ਼ੁਰੂ ਹੁੰਦੀ ਹੈ। ਸੰਪਰਕ ਪ੍ਰੋਗਰਾਮ ਦੇ ਸਾਲ ਜਿੱਥੇ ਤੁਸੀਂ ਆਂਹਦੇ ਨਾ ਪੁਲਿਸ ਦੇ ਨਾਲ ਕੋਈ ਡਰ ਨਾ ਹੋਵੇ, ਤਾਂ ਅਸੀਂ ਉਹ ਲੱਗੇ ਹਾਂ ਸੰਪਰਕ ਪੈਦਾ ਕਰਨ। ਤੁਸੀਂ ਜਿੱਥੋਂ ਆ ਜਾਂਦੇ ਜਿਹਦੇ ਡਰ।
ਸਾਡੀਆਂ ਵੋਟਾਂ ਨੇ, ਜੇ ਅਸੀਂ ਕਹਾਂਗੇ ਸਾਡੀਆਂ ਵੋਟਾਂ ਖਰਾਬ ਹੋਣੀਆਂ, ਠੀਕ ਹੈ ਨਾ? ਜੇਕਰ ਅਸੀਂ ਮੰਨ ਲਓ ਕੋਈ ਅਸੀਂ ਮੋਹਤਬਰ ਬਣੇ ਆ ਜਾਂ ਕੁਝ ਵੀ ਆ, ਤੇ ਹੁਣ ਤਾਂ ਚਲੋ ਮੈਂ ਕਹਿੰਦਾ ਵੀ ਨਵੀਆਂ ਪੰਚਾਇਤਾਂ ਬਣੀਆਂ, 5 ਸਾਲ ਬਾਅਦ ਦਾ ਕੋਈ ਗੱਲ ਨਹੀਂ, ਯਾਰ 5 ਸਾਲ ਬਾਅਦ ਦੇਖੀ, ਉਨੀ ਦੇਰ ਤਾਂ ਬੰਦਾ ਆਪਾਂ ਕਿਉਂ ਕਰ ਲਈਏ। ਜਿਹੜਾ ਬੰਦਾ ਨਸ਼ਾ ਕਰਦਾ ਜਾਂ ਕਰਦਾ, ਜਿੰਨੀ ਦੇਰ ਉਹਦੇ ਮਾਂ ਪਿਓ ਜਾਂ ਉਹਦੇ ਵਾਰਸ ਅੱਗੇ ਨਹੀਂ ਆਉਣਗੇ, ਉਨੀ ਦੇਰ ਮੈਨੂੰ ਨਹੀਂ ਲੱਗਦਾ ਇਹ ਚੀਜ਼ ਤੇ ਕਾਬੂ ਕਰਨਗੇ। ਦੇਖੋ, ਹਰ ਇੱਕ ਮਾਂ ਪਿਓ ਨੂੰ ਪਹਿਲਾਂ ਪਤਾ ਲੱਗਦਾ ਵੀ ਸਾਡਾ ਬੱਚਾ ਕੀ ਕਰਦਾ, ਪਰ ਫਿਰ ਵੀ ਅਸੀਂ ਪਰਦਾ ਪਾਉਂਦੇ ਰਹਿੰਦੇ ਹਾਂ। ਜੇਕਰ ਤੁਹਾਡਾ, ਮੰਨ ਲਓ ਤੁਸੀਂ ਪਿੰਡ ਦੇ ਸਰਪੰਚ ਹੋ, ਸਰਪੰਚ ਮਾੜਾ ਜਿਹਾ ਕਹਿੰਦਾ ਤਾਂ ਤੁਹਾਡੇ ਬੱਚੇ ਨੂੰ ਬਦਨਾਮ ਕਰਦਾ, ਪਰ ਜਦੋਂ ਬੂਟਾ ਵੀ ਉੱਗ ਪੈਂਦਾ, ਵੱਡਾ ਹੋ ਜਾਂਦਾ, ਫਿਰ ਮੁਸ਼ਕਲ ਹੋ ਜਾਂਦੀ। ਦੇਖਦੇ ਕਿ ਨਹੀਂ? ਤਾਂ ਸਭ ਤੋਂ ਪਹਿਲਾਂ
ਕਰੋ, ਕਰੋ ਜੀ, ਬਹੁਤ ਜ਼ਿਆਦਾ ਪੜ੍ਹਨਾ ਚਾਹੁੰਦੇ।
ਹਾਂਜੀ ਸਰ, ਅੱਜ ਘੁਮਾਣ ਥਾਣੇ 'ਚ ਜਿਹੜੀ ਮੀਟਿੰਗ ਹੋਈ ਹੈ, ਸੰਪਰਕ ਮੀਟਿੰਗ, ਕੀ ਏਜੰਡਾ ਕੀ ਹੈ ਮੀਟਿੰਗ ਦਾ ਤੇ ਇਹਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਸ਼ਾਮਲ ਹੋਏ?
ਇਹ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਆਪਣਾ ਸੰਪਰਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਡੀਜੀਪੀ ਪੰਜਾਬ ਸ਼੍ਰੀ ਗੌਰਵ ਬਜਾਜ ਜੀ ਆਈਪੀਐਸ ਅਤੇ ਐਸਐਸਪੀ ਬਟਾਲਾ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਪੁਲਿਸ ਅਤੇ ਪਬਲਿਕ ਦੇ ਪਾੜੇ ਨੂੰ ਘੱਟ ਕਰਨ ਲਈ ਇਹ ਜਿਹੜਾ ਪ੍ਰੋਗਰਾਮ ਇਹ ਸ਼ੁਰੂ ਕੀਤਾ ਗਿਆ। ਇਹਨਾਂ ਮੀਟਿੰਗਾਂ ਦੇ ਵਿੱਚ ਅੱਜ ਇੱਕ ਘੁਮਾਣ ਦੇ ਵਿੱਚ ਮੀਟਿੰਗ ਹੋਈ ਆ ਤੇ ਇੱਥੇ ਆਪਣੇ ਕੋਈ 80 ਦੇ ਕਰੀਬ ਜਿਹੜੇ ਬੰਦੇ ਆ, ਉਹ ਆਪਣੇ ਵਿਅਕਤੀ, ਆਲੇ ਦੁਆਲੇ ਮੋਹਤਬਰ ਵਿਅਕਤੀ ਆਏ ਸੀ। ਉਹਨਾਂ ਦੇ ਨਾਲ ਅਸੀਂ ਇਹ ਮੀਟਿੰਗ ਕੀਤੀ ਆ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਸੰਕਲਪ ਵੀ ਲਿਆ।
ਉਹਨਾਂ ਦਾ ਆਪਣਾ ਸੰਕਲਪ ਹੀ ਲਿਆ ਕਿ ਅਸੀਂ ਤੁਹਾਡਾ ਸਾਥ ਦਿਆਂਗੇ ਔਰ ਅਸੀਂ ਵੀ ਜਿਹੜਾ ਪੁਲਿਸ ਦੇ ਪ੍ਰਤੀ ਜੋ ਵੀ ਇਹਨਾਂ ਦੇ ਨਾਲ ਸੁਹਿਰਦ ਹਾਂ ਤੇ ਜਿਸ ਤਰ੍ਹਾਂ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਆਏਗੀ, ਅਸੀਂ ਇਹਨਾਂ ਦੀ ਉਹ ਪ੍ਰੋਬਲਮ ਸੋਲਵ ਕਰਨ ਲਈ ਵਚਨਬੱਧ ਹਾਂ।
ਇਸ ਮੀਟਿੰਗ 'ਚ ਨਵੇਂ ਸਰਪੰਚ ਬਹੁਤ ਸ਼ਾਮਲ ਹੋਏ ਨੇ, ਕਿ ਨਵੇਂ ਸਰਪੰਚਾਂ 'ਚ ਕਾਫੀ ਉਤਸ਼ਾਹ ਦਿਖ ਰਿਹਾ ਕਿ ਪਿੰਡਾਂ ਦੇ ਵਿੱਚ ਜਿਹੜੇ ਪਬਲਿਕ ਦੀਆਂ ਮੁਸ਼ਕਲਾਂ ਨੇ ਉਹ ਥਾਣਿਆਂ ਤੱਕ ਜਿਹੜੀਆਂ ਪਹੁੰਚਾਈਆਂ ਜਾਣ ਤੇ ਪੁਲਿਸ ਵੀ ਜਿਹੜੀ ਉਹਨਾਂ ਦੇ ਮਸਲਿਆਂ ਦਾ ਹੱਲ ਕਰੇ। ਲੱਗਦਾ ਵੀ ਪੁਲਿਸ ਜਿਹੜੀ ਆ ਉਹ ਉਹਨਾਂ ਦੇ ਵਾਅਦਿਆਂ ਤੇ ਜਿਹੜੀ ਪੂਰੀ ਉਤਰ ਸਕਦੀ ਹੈ?
ਬਿਲਕੁਲ, ਅਸੀਂ ਜੋ ਵੀ ਸਰਪੰਚਾਂ ਨੇ, ਜਿਹੜੇ ਆਪਣੇ ਮੇਨ ਮੇਨ ਸਰਪੰਚ ਆਏ ਸੀ, ਉਹਨਾਂ ਨੇ ਸਾਡੇ ਨਾਲ ਮੁਸ਼ਕਲਾਂ ਸਾਂਝੀਆਂ ਕੀਤੀਆਂ। ਅਸੀਂ ਉਹਨਾਂ ਦੀ ਜਿਹੜੀਆਂ ਸਾਰੀਆਂ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।